ਜੋ ਜੋ ਚੀਜ਼ ਦੀ ਲੋੜ ਹੋਈ, ਅਸੀਂ ਉਹ ਦੇਵਾਂਗੇ ਜਿਹੜੇ ਕੀ ਆ। ਸਾਡਾ ਮੈਡੀਕਲ ਕੈਂਪ ਵੀ, ਸਾਡੇ ਡਾਕਟਰ ਵੀ ਜਾ ਰਹੇ ਆ, ਐਂਬੂਲੈਂਸ ਵੀ ਗਈ ਆ, ਟਰੱਕ ਗਏ ਆ। 1500 ਕਿੱਟ ਸਾਡੀ ਜਿਹੜੀ ਉੱਥੇ ਜਿਹੜੇ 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 ਜਿਨ੍ਹਾਂ ਨੂੰ ਕੁਛ ਰਾਸ਼ਨ ਪਾਣੀ ਹਲੇ ਮਿਲਿਆ ਹੀ ਨਹੀਂ ਹਲੇ, ਉਹਨਾਂ ਨੂੰ ਰਾਸ਼ਨ ਪਾਣੀ ਦੇਣ ਜਾ ਰਹੇ ਹਾਂ। ਆਪਦੇ ਹੱਥੀਂ ਵੰਡ ਕੇ ਆਉਣਾ ਜਿਹੜਾ ਹੈਗਾ। ਇੱਕ ਦਿਨ ਦਾ ਕੰਮ ਆ, ਕੋਈ ਵੱਡਾ ਕੰਮ ਨਹੀਂ ਹੈਗਾ ਇਹ। ਉਸ ਤੋਂ ਬਾਅਦ ਨੈਕਸਟ ਸਾਨੂੰ ਜਿਹੜਾ ਕੰਮ ਮਿਲੂਗਾ, ਉਹ ਦੇਵਾਂਗੇ। ਕਪੂਰਥਲੇ ਵੀ ਅਸੀਂ ਸੀਮੈਂਟ ਸਰੀਆ ਭੇਜਿਆ ਜਿਹੜਾ ਘਰਾਂ ਨੂੰ ਬਣਾਉਣ ਨੂੰ। ਜਲਾਲਾਬਾਦ 'ਚ ਅਸੀਂ ਘਰ ਬਣਾਉਣ ਜਾ ਰਹੇ ਹਾਂ ਜਿਹੜੇ ਹੈਗੇ ਆ।
ਸਹੀ ਸਮਾਨ ਜਿਹੜਾ ਹੈ ਕਿਸ ਤਰੀਕੇ ਨਾਲ ਪਹੁੰਚਾਇਆ ਜਾਵੇ, ਕਿਉਂਕਿ ਉੱਥੇ ਪਤਾ ਹੀ ਨਹੀਂ ਸੀ ਲੱਗ ਰਿਹਾ ਲੋਕਾਂ ਨੂੰ ਜ਼ਰੂਰਤ ਕਿਹੜੀ ਚੀਜ਼ ਦੀ ਹੈ। ਲੋਕ ਅੰਨ੍ਹੇਵਾਹ ਚੀਜ਼ਾਂ ਤਾਂ ਭੇਜ ਰਹੇ ਨੇ, ਲੋਕਾਂ ਤੱਕ ਪਹੁੰਚ ਵੀ ਨਹੀਂ ਰਹੀਆਂ। ਕਈ ਲੋਕ ਜਿਹੜੇ ਸੀ ਰਾਹ ਦੇ ਵਿੱਚ ਲੁੱਟ ਖਸੁੱਟ ਵੀ ਕਰ ਰਹੇ ਸੀ।
ਅਸੀਂ ਜਿਹੜਾ ਆਪ ਕੰਟੈਕਟ ਕੀਤਾ ਪਿੰਡਾਂ 'ਚ ਜਾ ਕੇ, ਜਿਹਨਾਂ ਦਾ ਸਾਡੇ ਉੱਥੋਂ ਦੇ ਪੰਚ ਸਰਪੰਚ ਤੇ ਹੋਰ ਸੱਜਣ ਜਿੰਨੇ ਸਾਡੇ ਨਾਲ, ਜਿਹੜੇ ਸਾਡੇ ਨਾਲ University 'ਚ ਪੜ੍ਹੇ ਆ ਜਿਹੜੇ ਲੋਕ ਹੈਗੇ ਆ, ਉਹਨਾਂ ਨਾਲ ਸੰਪਰਕ ਕਰਕੇ ਅਸੀਂ ਸਾਰਾ ਕੀਤਾ ਜਿਹੜਾ ਹੈਗਾ। ਕੁਝ ਰਿਸ਼ਤੇਦਾਰਾਂ ਨਾਲ ਸੰਪਰਕ ਕੀਤਾ ਉੱਥੇ ਜਿਹੜੇ ਹੈਗੇ ਆ, ਉਹਨਾਂ ਨੂੰ ਵਿੱਚ ਲੈ ਕੇ ਅਸੀਂ ਸਾਰੇ ਪਿੰਡਾਂ 'ਚ ਜਿਨ੍ਹਾਂ ਨੂੰ ਬਿਲਕੁਲ ਸਮੱਗਰੀ ਮਿਲੀ ਨਹੀਂ, ਅਸੀਂ ਉਹਨਾਂ ਨੂੰ ਦੇਣ ਜਾ ਰਹੇ ਹਾਂ। ਸਾਡੀ ਜਿਹੜੀ ਕੌਮ ਹੈਗੀ ਆ ਜਿਹੜੀ, ਇਹ ਬਹੁਤ ਸੰਘਰਸ਼ ਵਾਲੀ ਕੌਮ ਜਿਹੜੀ ਹੈ, ਕਿਸੇ ਗੱਲ ਤੋਂ ਘਬਰਾਉਂਦੀ ਨਹੀਂ ਜਿਹੜੀ ਹੈਗੀ ਆ। ਹਰ ਕੰਮ ਤੇ ਦੂਜੀਆਂ ਸਟੇਟਾਂ 'ਚ ਜਾ ਕੇ ਮਦਦ ਕਰਦੀ ਆ। ਅੱਜ ਆਪਦੀ ਸਟੇਟ ਤੇ ਵਕਤ ਉਹਨਾਂ ਤੇ ਪੈ ਗਿਆ ਤੇ ਫਿਰ ਇਹੋ ਜਿਹੀ ਕੋਈ ਗੱਲ ਨਹੀਂ। ਸਾਡੇ ਪੰਜਾਬ ਵਾਲੇ ਜਿੰਨੇ ਦੂਸਰੇ ਜ਼ਿਲ੍ਹੇ ਵਾਲੇ ਤੇ ਅਦਰ ਸਟੇਟ ਵਾਲੇ ਸਾਰੇ ਆ ਰਹੇ ਆ ਜਿਹੜੇ ਆ, ਪੂਰੀ ਹੈਲਪ ਕਰ ਰਹੇ ਆ ਜਿਹੜੇ ਹੈਗੇ ਆ। ਪਰ ਬੜੇ ਉਹ ਦਲੇਰ ਆ ਜਿਹੜੇ ਹੈਗੇ, ਕੋਈ ਗੱਲ ਦੀ ਪਰਵਾਹ ਨਹੀਂ ਕਰਦੇ।
ਕਈ ਲੋਕ ਭੰਡ ਵੀ ਰਹੇ ਨੇ, ਕਹਿੰਦੇ ਸੇਵਾ ਅਜਿਹੀ ਹੋਣੀ ਚਾਹੀਦੀ ਆ, ਇੱਕ ਹੱਥ ਤੋਂ ਦਿੱਤਾ ਜਾਵੇ ਤਾਂ ਦੂਜੇ ਹੱਥ ਨੂੰ ਪਤਾ ਵੀ ਨਹੀਂ ਲੱਗੇ। ਪਰ ਮਨਕੀਰਤ ਔਲਖ ਵੀ ਕਹਿੰਦੇ ਹੋਏ ਨਜ਼ਰ ਆਏ ਨੇ, ਜੇ ਮੈਂ ਵੀਡੀਓ ਪਾਉਂਗਾ ਤਾਂ ਲੋਕਾਂ ਤੱਕ ਜਾਏਗੀ, ਮੇਰੇ ਤੋਂ ਪ੍ਰੇਰਿਤ ਹੋ ਕੇ ਹੋਰ ਲੋਕ ਵੀ ਜਿਹੜੇ ਨੇ ਉਹ ਸੇਵਾ ਲਈ ਅੱਗੇ ਆਉਣਗੇ।
ਅਗਰ ਜੋ ਮੀਡੀਆ ਦੇ ਵਿੱਚ ਨਾ ਆਉਣ, ਹੋ ਸਕਦਾ ਮੈਂ ਵੀ ਨਾ ਜਾਂਦਾ।
ਬਿਲਕੁਲ।
ਠੀਕ ਹੈ ਨੀ? ਪਤਾ ਲੱਗਦਾ ਉੱਥੇ ਦੁੱਖ ਤਕਲੀਫ ਦਾ ਕੀ ਹੋਣ ਵਾਲਾ, ਕੀ ਨਹੀਂ ਹੈਗਾ।
ਕੀ ਹੋਣ ਵਾਲਾ ਹੈ।
ਅਗਰ ਮਨਕੀਰਤ ਔਲਖ ਨੇ 100 ਟਰੈਕਟਰ ਦੇਣ ਜਾ ਰਿਹਾ ਹੈ ਤੇ 100 ਟਰੈਕਟਰ ਦਿੱਤਾ ਤਾਂ ਗੋਲਡਨ ਵਾਲੇ ਨੇ 1100 ਦਿੱਤਾ। ਉਹ ਮਨਕੀਰਤ ਔਲਖ ਨੂੰ ਦੇਖ ਦੇਖ ਕੇ ਹੀ ਦਿੱਤਾ ਨਾ।
1100 ਦਿੱਤਾ, ਦੇਖ ਹੀ ਦਿੱਤਾ,
ਇਹ ਨਹੀਂ ਹੈਗਾ ਵੀ ਉਹਨੇ ਆਪਦੀ ਬੱਲੇ ਬੱਲੇ ਕਰਾਉਣ ਲਈ ਦਿੱਤਾ। ਉਹਨੂੰ ਪਤਾ ਹੈ ਤੇ ਜਿਹੜੇ ਹੈਗੇ ਆ ਵੀ ਲੋੜ ਆ ਜਿਹੜੀ ਹੈਗੀ ਆ।
ਲੋੜ ਹੈ,
ਇਹ ਤਾਂ ਨਹੀਂ ਹੈਗਾ ਵੀ ਮਨਕੀਰਤ ਔਲਖ ਕੋਲੇ ਬਹੁਤ ਜ਼ਿਆਦਾ ਪੈਸਾ ਵੀ ਹੈਗਾ ਵੀ ਉਹ ਦੇਈ ਜਾਵੇ, ਠੀਕ ਹੈ ਨੀ?
ਬਹੁਤ ਜ਼ਿਆਦਾ ਪੈਸਾ।
ਪਰ ਜੋ ਉਹਦੀ ਦਲੇਰੀ ਆ ਜਿਹੜੀ ਹੈਗੀ ਆ, ਉਹਨੂੰ ਮੈਂ ਸਲਾਮ ਕਰਦਾ ਜਿਹੜੀ ਹੈਗੀ ਦਲੇਰੀ ਉਹਦੀ।
ਹੜ੍ਹ ਦੇ ਨਾਲ ਬਹੁਤ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਤੁਹਾਡੀ University ਤੇ ਕਾਲਜ ਦੇ ਵਿੱਚ ਅਜਿਹੇ ਬੱਚੇ ਵੀ ਪੜ੍ਹਦੇ ਹੋਣਗੇ ਜਿਨ੍ਹਾਂ ਦੇ ਉੱਥੇ ਘਰ ਤਬਾਹ ਹੋ ਗਏ ਹੋਣਗੇ, ਤੇ ਉਹਨਾਂ ਖੇਤਰਾਂ ਦੇ ਵਿਦਿਆਰਥੀ ਜੇਕਰ ਆਪਣੀ University ਦੇ ਵਿੱਚ ਪੜ੍ਹਨਾ ਚਾਹੁੰਦੇ ਨੇ, ਤੁਹਾਡੇ ਵੱਲੋਂ ਉਹਨਾਂ ਦੇ ਲਈ ਕੀ ਸਹਾਇਤਾ ਕੀਤੀ ਜਾਏਗੀ?
ਸਾਡੀ ਜਿਹੜੀ ਉਹਨਾਂ ਲਈ ਫ੍ਰੀ ਐਜੂਕੇਸ਼ਨ ਹੋਊਗੀ ਉਹਨਾਂ ਦੀ ਜਿਹੜੀ ਹੈਗੀ ਆ। ਜਿਹੜੇ ਬਿਲਕੁਲ ਘਰ ਜਿਨ੍ਹਾਂ ਦੇ ਉੱਜੜ ਗਏ, ਉਹਨਾਂ ਲਈ ਫ੍ਰੀ ਐਜੂਕੇਸ਼ਨ, ਤੇ ਜਿਹੜੇ ਹੈਗੇ ਘਰ ਰੋਟੀ ਪਾਣੀ ਜਿਹਨਾਂ ਦਾ ਚੱਲਦਾ, ਉਹਨਾਂ ਲਈ ਅਸੀਂ ਬਕਾਇਦਾ ਸਕਾਲਰਸ਼ਿਪ ਅਨਾਉਂਸ ਕੀਤੀ ਆ। ਇਹ ਹੁਣ ਅੱਜ ਤੋਂ ਬਾਅਦ ਡਾਕਟਰ ਸੁਸ਼ੀਲ ਜੀ ਤੇ ਮੈਂ ਵੀ ਬੈਠ ਕੇ ਬਣਾਉਣਗੇ।
ਸੋ ਬਿਲਕੁਲ ਪੰਜਾਬ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੜ੍ਹ ਆਏ, ਪੂਰੀ ਤਰੀਕੇ ਨਾਲ ਤਬਾਹੀ ਮਚੀ, ਤਾਂ ਆਪਣੇ ਪੱਧਰ ਤੇ ਕਈ NGO ਸੀਗੀਆਂ, ਫਿਲਮੀ ਸਿਤਾਰੇ ਸੀਗੇ, ਉਹਨਾਂ ਦੇ ਵੱਲੋਂ ਸੇਵਾ ਕਰਨੀ ਸ਼ੁਰੂ ਕੀਤੀ ਗਈ। ਤਾਂ ਹੁਣ CGC university Mohali ਦੇ ਵੱਲੋਂ ਵੀ ਜਿਹੜੀ ਹੈ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਵਿੱਚ ਰਾਹਤ ਸਮੱਗਰੀ ਜਿਹੜੀ ਅੱਜ ਭੇਜੀ ਗਈ ਆ। ਸੋ ਬਿਲਕੁਲ CGC ਦੇ ਫਾਊਂਡਰ ਰਸਪਾਲ ਸਿੰਘ ਧਾਲੀਵਾਲ ਸਾਡੇ ਨੇ। ਧਾਲੀਵਾਲ ਸਾਹਿਬ, ਕਿਵੇਂ ਵੇਖਦੇ ਹੋ, ਅੱਜ ਤੁਹਾਡੇ ਵੱਲੋਂ ਇੱਕ ਵੱਡਾ ਯੋਗਦਾਨ ਪਾਇਆ ਗਿਆ, ਪੂਰਾ ਪੰਜਾਬ ਤਾਂ ਸੇਵਾ ਕਰ ਰਿਹਾ ਆ, ਤੁਸੀਂ ਅੱਜ ਕਿੰਨੇ ਟਰੱਕ ਭੇਜੇ ਨੇ ਰਾਹਤ ਸਮੱਗਰੀ ਜਿਹੜੀ ਆ?
ਮੇਰੇ ਖਿਆਲ ਟਰੱਕ ਸਾਡੇ 3-4 ਟਰੱਕ ਜਿਹੜੇ ਖੜ੍ਹੇ ਆ, ਜਿਹੜੇ ਜਾ ਰਹੇ ਆ ਅਸੀਂ ਮੇਰੇ ਖਿਆਲ ਡੇਲੀ ਜਾਣਗੇ ਜਿਹੜੇ ਹੈਗੇ ਆ ਇਹ, ਤੇ ਜਿਉਂ ਜਿਉਂ ਸਾਨੂੰ ਪਤਾ ਲੱਗਦੂ ਹਰ ਗੁਰਦਾਸਪੁਰ ਡਿਸਟ੍ਰਿਕਟ ਹੋਰਨਾਂ ਜਗ੍ਹਾ 'ਤੇ ਵੀ ਜਿੱਥੇ ਨੁਕਸਾਨ ਹੋਇਆ ਜਿਹੜਾ ਹੈਗਾ, ਅਸੀਂ ਉੱਥੇ ਜਾ ਕੇ ਪਤਾ ਲੱਗੂ, ਜੋ ਜੋ ਚੀਜ਼ ਦੀ ਲੋੜ ਹੋਈ ਅਸੀਂ ਉਹ ਦੇਵਾਂਗੇ ਜਿਹੜੇ ਹੈਗੀ ਆ।
ਹੂੰ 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 ਹੂੰ
ਸਾਡਾ ਮੈਡੀਕਲ ਕੈਂਪ ਵੀ, ਸਾਡੇ ਡਾਕਟਰ ਵੀ ਜਾ ਰਹੇ ਆ, ਐਂਬੂਲੈਂਸ ਵੀ ਗਈ ਆ, ਟਰੱਕ ਗਏ ਆ।
ਹੂੰ
1500 ਕਿੱਟ ਸਾਡੀ ਜਿਹੜੀ ਉੱਥੇ ਜਿਹੜੇ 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 ਜਿਨ੍ਹਾਂ ਨੂੰ ਕੁਛ ਰਾਸ਼ਨ ਪਾਣੀ ਹਲੇ ਮਿਲੇ ਹੀ ਨਹੀਂ ਹਲੇ, ਉਹਨਾਂ ਨੂੰ ਰਾਸ਼ਨ ਪਾਣੀ ਦੇਣ ਜਾ ਰਹੇ ਹਾਂ।
ਹੂੰ ਹੂੰ ਬਿਲਕੁਲ।
ਆਪਦੇ ਹੱਥੀਂ ਵੰਡ ਕੇ ਆਉਣਾ ਜਿਹੜਾ ਹੈਗਾ।
ਹੂੰ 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 ਹੂੰ
ਇਹ ਨਾ ਹੋ ਜੇ ਅਸੀਂ ਕਿਸੇ ਨੂੰ ਸਰਪੰਚ ਨੂੰ ਫੜਾਵੇ ਤੇ ਆਪ ਘਰੇ ਲੈ ਜਾਵੇ ਜਿਹੜਾ ਹੈਗਾ। ਅਸੀਂ ਖੁਦ ਆਪ ਜਾ ਕੇ ਵੰਡ ਕੇ ਆਵਾਂਗੇ। ਜਿੰਨੇ ਸਾਡੇ 100 100 ਸਾਡੇ ਵਲੰਟੀਅਰ ਹੈਗਾ, ਦੋ ਟੀਮਾਂ ਬਣਾਵਾਂਗੇ ਅਸੀਂ।
ਹੂੰ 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 ਹੂੰ
ਇੱਕ ਦਿਨ ਦਾ ਕੰਮ ਆ, ਕੋਈ ਵੱਡਾ ਕੰਮ ਨਹੀਂ ਹੈਗਾ ਇਹ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਨੈਕਸਟ ਸਾਨੂੰ ਜਿਹੜਾ ਕੰਮ ਮਿਲੂਗਾ ਉਹ ਦੇਵਾਂਗੇ।
ਹੂੰ
ਕਪੂਰਥਲੇ ਵੀ ਅਸੀਂ ਸੀਮੈਂਟ ਸਰੀਆ ਭੇਜਿਆ ਜਿਹੜਾ ਘਰਾਂ ਨੂੰ ਬਣਾਉਣ ਨੂੰ।
ਹੂੰ ਹੂੰ
ਜਲਾਲਾਬਾਦ 'ਚ ਅਸੀਂ ਘਰ ਬਣਾਉਣ ਜਾ ਰਹੇ ਹਾਂ ਜਿਹੜੇ ਹੈਗੇ ਆ।
ਹੂੰ
ਤੇ ਇਸੇ ਤਰ੍ਹਾਂ ਹੀ ਅਸੀਂ ਜਿੰਨੇ ਪੰਜਾਬ ਦੇ ਹੋਰ ਜਿੰਨੇ ਹੈਗੇ ਆ NGO ਵਾਲੇ ਤੇ ਸਾਰੇ ਸਿੰਗਰ ਸਾਡੇ ਭਰਾ ਤੇ ਹੋਰ ਜਿਹੜੇ ਹੈਗੇ ਇੰਡਸਟਰੀ ਵਾਲੇ ਜਿਹੜੇ ਹੈਗੇ ਆ, ਐਜੂਕੇਸ਼ਨ ਵਾਲੇ ਵੀ ਜਿਹੜੇ ਹੈਗੇ ਆ, ਮੂਹਰੇ ਹੋ ਕੇ ਕੰਮ ਜਿਹੜੇ ਕਰ ਰਹੇ ਆ, ਹੋਰ ਵੱਧ ਚੜ੍ਹ ਕੇ ਕੰਮ ਕਰਨ ਜਿਹੜਾ ਹੈਗਾ।
ਹੂੰ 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 ਹੂੰ।
ਹਾਂਜੀ।
ਧਾਲੀਵਾਲ ਸਾਹਿਬ, ਇੱਕ ਇਸ ਸੇਵਾ ਦੇ ਅਵਸਰ ਤੇ ਵੀ ਇੱਕ ਵੱਡੀ ਚੁਣੌਤੀ ਬਣ ਗਈ ਹੈ ਕਿ ਲੋਕਾਂ ਤੱਕ ਸਹੀ ਸਮਾਨ ਜਿਹੜਾ ਹੈ ਕਿਸ ਤਰੀਕੇ ਨਾਲ ਪਹੁੰਚਾਇਆ ਜਾਵੇ, ਕਿਉਂਕਿ ਉੱਥੇ ਪਤਾ ਹੀ ਨਹੀਂ ਸੀ ਲੱਗ ਰਿਹਾ ਲੋਕਾਂ ਨੂੰ ਜ਼ਰੂਰਤ ਕਿਹੜੀ ਚੀਜ਼ ਦੀ ਹੈ। ਲੋਕ ਅੰਨ੍ਹੇਵਾਹ ਚੀਜ਼ਾਂ ਤਾਂ ਭੇਜ ਰਹੇ ਨੇ, ਲੋਕਾਂ ਤੱਕ ਪਹੁੰਚ ਵੀ ਨਹੀਂ ਰਹੀਆਂ। ਕਈ ਲੋਕ ਜਿਹੜੇ ਸੀ ਰਾਹ ਦੇ ਵਿੱਚ ਲੁੱਟ ਖਸੁੱਟ ਵੀ ਕਰ ਰਹੇ ਸੀ। ਤੁਸੀਂ ਇਹ ਕਿਵੇਂ ਤੈਅ ਕੀਤਾ ਕਿ ਕਿਹੜੇ ਲੋਕਾਂ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਤੇ ਸਮਾਨ ਜਿਹੜਾ ਸਹੀ ਹੱਥਾਂ ਤੱਕ ਜਾ ਸਕੇ?
ਅਸੀਂ ਜਿਹੜਾ ਆਪ ਕੰਟੈਕਟ ਕੀਤਾ ਪਿੰਡਾਂ 'ਚ ਜਾ ਕੇ, ਜਿਹਨਾਂ ਦਾ ਸਾਡੇ ਉੱਥੋਂ ਦੇ ਪੰਚ ਸਰਪੰਚ ਤੇ ਹੋਰ ਸੱਜਣ ਜਿੰਨੇ ਸਾਡੇ ਨਾਲ ਜਿਹੜੇ ਸਾਡੇ ਨਾਲ University 'ਚ ਪੜ੍ਹੇ ਆ ਜਿਹੜੇ ਲੋਕ ਹੈਗੇ ਆ, ਉਹਨਾਂ ਨਾਲ ਸੰਪਰਕ ਕਰਕੇ ਅਸੀਂ ਸਾਰਾ ਕੀਤਾ ਜਿਹੜਾ ਹੈਗਾ।
ਹੂੰ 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 ਹੂੰ
ਕੁਝ ਰਿਸ਼ਤੇਦਾਰਾਂ ਨਾਲ ਸੰਪਰਕ ਕੀਤਾ ਉੱਥੇ ਜਿਹੜੇ ਹੈਗੇ ਆ, ਉਹਨਾਂ ਨੂੰ ਵਿੱਚ ਲੈ ਕੇ ਅਸੀਂ ਸਾਰੇ ਪਿੰਡਾਂ 'ਚ ਜਿਨ੍ਹਾਂ ਨੂੰ ਬਿਲਕੁਲ ਸਮੱਗਰੀ ਮਿਲੀ ਨਹੀਂ, ਅਸੀਂ ਉਹਨਾਂ ਨੂੰ ਦੇਣ ਜਾ ਰਹੇ ਹਾਂ ਜਿਹੜੇ ਹੈਗੇ।
ਹੂੰ ਹੂੰ ਹੂੰ। ਮਤਲਬ ਗਰਾਊਂਡ ਪੱਧਰ ਤੇ ਜਾ ਕੇ ਪਹਿਲਾਂ ਕੰਮ ਕੀਤਾ, ਪਤਾ ਕੀਤਾ ਪਹਿਲਾਂ।
ਗਰਾਊਂਡ ਪੱਧਰ ਆਪ ਪਹਿਲਾਂ ਪਤਾ ਕੀਤਾ ਜੀ, ਫਿਰ ਭੇਜ ਰਹੇ ਜਿਹੜਾ ਹੈਗਾ।
ਹੂੰ ਹੂੰ
ਹਾਂ, ਘਰਾਂ ਦਾ ਵੀ ਪਹਿਲਾਂ ਪਤਾ ਕੀਤਾ ਜਿਹੜਾ ਹੈਗਾ, ਘਰ ਢਾਏ ਉਹ ਅਸੀਂ ਘਰ ਬਣਾਉਣ ਜਾ ਰਹੇ ਹਾਂ ਜਿਹੜੇ।
ਹੂੰ ਹੂੰ। ਅੱਜ ਕਿਵੇਂ ਦੇਖਦੇ ਹੋ, ਮੁਸ਼ਕਿਲ ਦੀ ਘੜੀ ਦੇ ਵਿੱਚ ਸਰਕਾਰਾਂ ਵੀ ਕੰਮ ਕਰ ਰਹੀਆਂ ਨੇ, ਸੰਸਥਾਵਾਂ ਵੀ ਕੰਮ ਕਰ ਰਹੀਆਂ ਨੇ, ਪਰ ਜਿਹੜੇ ਲੋਕ ਉਜੜ ਚੁੱਕੇ ਨੇ ਉਹ ਆਪਣੇ ਆਪ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਨੇ। ਮਾਝੇ ਵਾਲੇ ਲੋਕ ਕਹਿੰਦੇ ਪਹਿਲਾਂ ਹੀ ਚੜ੍ਹਦੀ ਕਲਾ 'ਚ ਰਹਿੰਦੇ ਨੇ। ਅਸੀਂ ਤਸਵੀਰਾਂ ਦੇਖੀਆਂ, ਉਹ ਲੋਕ ਜਿਹੜੇ ਆਪ ਡੁੱਬੇ ਹੋਏ ਸੀ ਲੋਕਾਂ ਨੂੰ ਚਾਹਾਂ ਪਿਆਉਂਦੇ ਹੋਏ ਨਜ਼ਰ ਆ ਰਹੇ ਸੀ, ਲੰਗਰ ਲਾਉਂਦੇ ਹੋਏ ਨਜ਼ਰ ਆ ਰਹੇ ਸੀ।
ਬਿਲਕੁਲ। ਦੇਖੋ ਜੀ, ਇਹ ਪੰਜਾਬ ਨੂੰ ਇੱਕ ਬਹੁਤ ਵੱਡੀ ਦਲੇਰੀ ਦਿੱਤੀ ਆ ਜਿਹੜੀ ਇਹ ਸਾਡੀ ਜਿਹੜੀ ਕੌਮ ਹੈਗੀ ਆ, ਜਿਹੜੀ ਇਹ ਬਹੁਤ ਸੰਘਰਸ਼ ਵਾਲੀ ਕੌਮ ਜਿਹੜੀ ਹੈ, ਕਿਸੇ ਗੱਲ ਤੋਂ ਘਬਰਾਉਂਦੀ ਨਹੀਂ ਜਿਹੜੀ ਹੈਗੀ ਆ।
ਹੂੰ ਹੂੰ ਹੂੰ
ਹਰ ਕੰਮ 'ਤੇ ਦੂਜੀਆਂ ਸਟੇਟਾਂ 'ਚ ਜਾ ਕੇ ਮਦਦ ਕਰਦੀ ਆ। ਅੱਜ ਆਪਦੀ ਸਟੇਟ 'ਤੇ ਵਕਤ ਉਹਨਾਂ 'ਤੇ ਪੈ ਗਿਆ ਤੇ ਫਿਰ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ
ਸਾਡੇ ਪੰਜਾਬ ਵਾਲੇ ਜਿੰਨੇ ਦੂਸਰੇ ਜ਼ਿਲ੍ਹਿਆਂ ਵਾਲੇ ਤੇ ਅਦਰ ਸਟੇਟ ਵਾਲੇ ਸਾਰੇ ਆ ਰਹੇ ਜਿਹੜੇ ਆ, ਪੂਰੀ ਹੈਲਪ ਕਰ ਰਹੇ ਆ ਜਿਹੜੇ ਹੈਗੇ ਆ।
ਹੂੰ ਹੂੰ ਹੂੰ
ਪਰ ਬੜੇ ਉਹ ਦਲੇਰ ਆ ਜਿਹੜੇ ਹੈਗੇ, ਉਹ ਕੋਈ ਗੱਲ ਦੀ ਪਰਵਾਹ ਨਹੀਂ ਕਰਦੇ ਜਿਹੜੇ ਆ।
ਹੂੰ ਹੂੰ
ਪੰਜਾਬ ਸਰਕਾਰ ਵੀ ਬੜਾ ਵਧੀਆ ਕੰਮ ਕਰ ਰਹੀ ਆ, ਸੈਂਟਰ ਸਰਕਾਰ ਵੀ ਹੈਗੀ ਆ, ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਵੀ ਬੜਾ ਵਧੀਆ ਕੰਮ ਕਰ ਰਹੇ ਆ।
ਹੂੰ ਹੂੰ ਹੂੰ
ਇਸੇ ਤਰ੍ਹਾਂ NGO ਹੋਰ ਬਹੁਤ ਕੰਮ ਕਰ ਰਹੀ ਹੈ।
ਹੂੰ ਹੂੰ ਬਿਲਕੁਲ।
ਰਿਲਾਇੰਸ ਵਾਲਿਆਂ ਦਾ ਮੈਨੂੰ ਪਤਾ ਲੱਗਿਆ ਵੀ 20 ਕਰੋੜ ਰੁਪਈਆ ਉਹਨਾਂ ਨੂੰ ਦਿੱਤਾ, ਉਹ ਵੀ ਕਰ ਰਹੇ।
ਹੂੰ
ਹੋਰ ਵੱਡੇ ਵੱਡੇ ਇੰਡਸਟਰੀ ਵਾਲੇ ਬੜੇ ਕੰਮ ਕਰ ਰਹੇ ਆ।
ਹੂੰ
ਇਹ ਵੀ ਮੈਨੂੰ ਪਤਾ ਲੱਗਿਆ ਕੱਲ੍ਹ ਸੈਂਟਰ ਦੇ ਮੇਰੇ ਕਿਸੇ ਮਿਨਿਸਟਰ ਨਾਲ ਗੱਲ ਹੋ ਰਹੀ ਹੈ, ਉਹਨਾਂ ਕੋਲੇ ਪੈਸੇ ਖਰਚਣ ਵਾਲੇ ਬਹੁਤ ਜ਼ਿਆਦਾ ਹੈਗੇ ਆ।
ਹੂੰ ਹੂੰ
ਉਹ ਵੀ ਮੇਰੇ ਕੋਲੇ ਕੱਲ੍ਹ ਜਾਂ ਪਰਸੋਂ ਨੂੰ ਆ ਰਹੀਆਂ ਉਹਨਾਂ ਦੀਆਂ ਟੀਮਾਂ ਵੀ ਕਿੱਥੇ ਕਿੱਥੇ ਨੁਕਸਾਨ ਹੈਗਾ, ਵੀ ਪੈਸੇ ਲਾਉਣ ਨੂੰ ਬਹੁਤ ਬੈਠੇ ਆ ਲੋਕਾਂ।
ਹੂੰ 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 ਹੂੰ
ਇਹ ਨਹੀਂ ਹੈਗਾ ਵੀ ਲੋਕ ਪੈਸੇ ਲਾਉਣ ਨੂੰ ਨਹੀਂ ਬੈਠੇ, ਪੈਸੇ ਲਾਉਣ ਨੂੰ ਲੋਕ ਬਹੁਤ ਬੈਠੇ ਆ, ਸਹੀ ਜਗ੍ਹਾ ਪੈਸਾ ਲੱਗ ਜੇ ਜਿੱਥੇ ਹੈਗਾ ਉਹ।
ਹੂੰ ਹੂੰ ਬਿਲਕੁਲ।
ਹਾਂ,
ਸੋ ਇੱਕ ਇਹ ਵੀ ਬੜੀ ਚਰਚਾ ਚੱਲ ਰਹੀ ਹੈ, ਮਨਕੀਰਤ ਔਲਖ ਜਿਸ ਤਰੀਕੇ ਨਾਲ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ, ਕਈ ਲੋਕ ਭੰਡ ਵੀ ਰਹੇ ਨੇ, ਕਹਿੰਦੇ ਸੇਵਾ ਅਜਿਹੀ ਹੋਣੀ ਚਾਹੀਦੀ ਆ, ਇੱਕ ਹੱਥ ਤੋਂ ਦਿੱਤਾ ਜਾਵੇ ਤਾਂ ਦੂਜੇ ਹੱਥ ਨੂੰ ਪਤਾ ਵੀ ਨਾ ਲੱਗੇ। ਪਰ ਮਨਕੀਰਤ ਔਲਖ ਵੀ ਕਹਿੰਦੇ ਹੋਏ ਨਜ਼ਰ ਆ ਰਹੇ ਨੇ, ਜੇ ਮੈਂ ਵੀਡੀਓ ਪਾਊਂਗਾ ਤਾਂ ਲੋਕਾਂ ਤੱਕ ਜਾਏਗੀ, ਮੇਰੇ ਤੋਂ ਪ੍ਰੇਰਿਤ ਹੋ ਕੇ ਹੋਰ ਲੋਕ ਵੀ ਜਿਹੜੇ ਨੇ ਉਹ ਸੇਵਾ ਲਈ ਅੱਗੇ ਆਉਣਗੇ। ਤੁਸੀਂ ਇਸ ਚੀਜ਼ ਨੂੰ ਕਿਵੇਂ ਵੇਖ ਰਹੇ ਹੋ?
ਦੇਖੋ ਜੀ, ਜੋ ਕਰ ਰਿਹਾ ਮਨਕੀਰਤ ਔਲਖ ਜਾਂ ਬਾਕੀ ਜੋ ਸਿੰਗਰ ਕਰ ਰਹੇ, ਬਹੁਤ ਵਧੀਆ ਕੰਮ ਕਰ ਰਹੇ ਆ। ਜਿੰਨੇ NGO ਕਰ ਰਹੇ, ਬਹੁਤ ਵਧੀਆ ਕਰ ਰਹੇ ਆ।
ਹੂੰ
ਅਗਰ ਜੋ ਮੀਡੀਆ ਦੇ ਵਿੱਚ ਨਾ ਆਉਣ, ਹੋ ਸਕਦਾ ਮੈਂ ਵੀ ਨਾ ਜਾਂਦਾ।
ਹੂੰ ਬਿਲਕੁਲ।
ਠੀਕ ਹੈ ਨੀ? ਪਤਾ ਲੱਗਦਾ ਉੱਥੇ ਦੁੱਖ ਤਕਲੀਫ ਦਾ ਕੀ ਹੋਣ ਵਾਲਾ, ਕੀ ਨਹੀਂ ਹੈਗਾ।
ਹੂੰ ਕੀ ਹੋਣ ਵਾਲਾ ਹੈ?
ਅਗਰ ਮਨਕੀਰਤ ਔਲਖ ਨੇ 100 ਟਰੈਕਟਰ ਦੇਣ ਜਾ ਰਿਹਾ ਹੈ ਤੇ 100 ਟਰੈਕਟਰ ਦਿੱਤਾ ਤਾਂ ਗੋਲਡਨ ਵਾਲੇ ਨੇ 1100 ਦਿੱਤਾ।
ਹੂੰ
ਉਹ ਮਨਕੀਰਤ ਔਲਖ ਨੂੰ ਦੇਖ ਦੇਖ ਕੇ ਹੀ ਦਿੱਤਾ ਨਾ।
1100 ਦਿੱਤਾ। ਹੂੰ ਦੇਖ ਹੀ ਦਿੱਤਾ ਹੈ।
ਇਹ ਨਹੀਂ ਹੈਗਾ ਵੀ ਉਹਨੇ ਆਪਦੀ ਬੱਲੇ ਬੱਲੇ ਕਰਾਉਣ ਲਈ ਦਿੱਤਾ। ਉਹਨੂੰ ਪਤਾ ਹੈ ਤੇ ਜਿਹੜੇ ਹੈਗੇ ਆ ਵੀ ਲੋੜ ਆ ਜਿਹੜੀ ਹੈਗੀ ਆ।
ਹੂੰ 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 ਲੋੜ ਹੈ ਉਸ ਚੀਜ਼ ਦੀ।
ਕਹਿੰਦੇ 100 ਕਰੋੜ ਰੁਪਈਆ ਕਿਤੇ ਛੋਟੀ ਗੱਲ ਨਹੀਂ ਬੰਦਾ ਦੇਣ ਨਾਲ, ਬਹੁਤ ਵੱਡਾ ਜਿਗਰਾ ਚਾਹੀਦਾ ਜਿਹੜਾ ਹੈਗਾ।
ਹੂੰ ਹੂੰ
ਹੋ ਸਕਦਾ ਉਹਦੇ ਕੋਲ, ਬੰਦੇ ਕੋਲ ਲਾਈਫ ਦੇ ਵਿੱਚ 100 ਕਰੋੜ ਰੁਪਈਆ ਕਮਾਇਆ ਹੋਵੇ ਤੇ ਸਾਰਾ ਹੀ ਉਹ ਦੇ ਰਿਹਾ ਹੋਵੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਇਹ ਤਾਂ ਨਹੀਂ ਹੈਗਾ ਵੀ ਮਨਕੀਰਤ ਔਲਖ ਕੋਲੇ ਬਹੁਤ ਜ਼ਿਆਦਾ ਪੈਸਾ ਵੀ ਹੈਗਾ ਵੀ ਉਹ ਦੇਈ ਜਾਵੇ, ਠੀਕ ਹੈ ਨੀ?
ਹੂੰ ਬਹੁਤ ਜ਼ਿਆਦਾ ਪੈਸਾ। ਹੂੰ
ਪਰ ਜੋ ਉਹਦੀ ਦਲੇਰੀ ਆ ਜਿਹੜੀ ਹੈਗੀ ਆ, ਉਹਨੂੰ ਮੈਂ ਸਲਾਮ ਕਰਦਾ ਜਿਹੜੀ ਹੈਗੀ ਦਲੇਰੀ ਉਹਦੀ।
ਹੂੰ ਹੂੰ
ਹਰ ਬੰਦੇ 'ਚ ਇੰਨੀ ਦਲੇਰੀ ਨਹੀਂ ਹੁੰਦੀ ਜਿਹੜੀ ਹੈਗੀ ਆ।
ਸੋ ਬਿਲਕੁਲ, ਹੜ੍ਹ ਦੇ ਨਾਲ ਬਹੁਤ ਜ਼ਿਲ੍ਹੇ ਪ੍ਰਭਾਵਿਤ ਹੋਏ ਨੇ। ਤੁਹਾਡੀ University ਤੇ ਕਾਲਜ ਦੇ ਵਿੱਚ ਅਜਿਹੇ ਬੱਚੇ ਵੀ ਪੜ੍ਹਦੇ ਹੋਣਗੇ ਜਿਨ੍ਹਾਂ ਦੇ ਉੱਥੇ ਘਰ ਤਬਾਹ ਹੋ ਗਏ ਹੋਣਗੇ, ਤੇ ਉਹਨਾਂ ਖੇਤਰਾਂ ਦੇ ਵਿਦਿਆਰਥੀ ਜੇਕਰ ਆਪਣੀ University ਦੇ ਵਿੱਚ ਪੜ੍ਹਨਾ ਚਾਹੁੰਦੇ ਨੇ, ਤੁਹਾਡੇ ਵੱਲੋਂ ਉਹਨਾਂ ਦੇ ਲਈ ਕੀ ਸਹਾਇਤਾ ਕੀਤੀ ਜਾਏਗੀ?
ਸਾਡੀ ਜਿਹੜੀ ਉਹਨਾਂ ਲਈ ਫ੍ਰੀ ਐਜੂਕੇਸ਼ਨ ਹੋਊਗੀ ਉਹਨਾਂ ਦੀ ਜਿਹੜੀ ਹੈਗੀ ਆ, ਜਿਹੜੇ ਬਿਲਕੁਲ ਘਰ ਜਿਨ੍ਹਾਂ ਦੇ ਉੱਜੜ ਗਏ ਉਹਨਾਂ ਲਈ ਫ੍ਰੀ ਐਜੂਕੇਸ਼ਨ, ਤੇ ਜਿਹੜੇ ਹੈਗੇ ਘਰ ਰੋਟੀ ਪਾਣੀ ਜਿਹਨਾਂ ਦਾ ਚੱਲਦਾ, ਉਹਨਾਂ ਲਈ ਅਸੀਂ ਬਕਾਇਦਾ ਸਕਾਲਰਸ਼ਿਪ ਅਨਾਉਂਸ ਕੀਤੀ ਆ।
ਹੂੰ ਹੂੰ ਹੂੰ
ਇਹ ਹੁਣ ਅੱਜ ਤੋਂ ਬਾਅਦ ਡਾਕਟਰ ਸੁਸ਼ੀਲ ਜੀ ਤੇ ਮੈਂ ਵੀ ਬੈਠ ਕੇ ਬਣਾਉਣਗੇ, ਉਹਨਾਂ ਲਈ ਅਸੀਂ ਸਾਰਾ ਕਰਾਂਗੇ ਜਾਂ ਜੋ ਵੀ ਹੈਗਾ।
ਹੂੰ ਹੂੰ ਸੋ ਬਿਲਕੁਲ, ਅੱਜ ਟਰੱਕ ਭਰ ਕੇ ਇੱਥੋਂ ਰਾਹਤ ਸਮੱਗਰੀ ਭੇਜੀ ਗਈ ਆ, 100 ਵਲੰਟੀਅਰ ਵੀ ਨਾਲ ਭੇਜੇ ਗਏ ਨੇ। ਕਿੰਨੇ ਦਿਨ ਤੱਕ ਲਗਾਤਾਰ ਇਹ ਸੇਵਾ ਚੱਲੇਗੀ University ਦੇ ਵੱਲੋਂ?
ਇਹ ਜਾ ਕੇ ਉੱਥੇ ਪਤਾ ਲੱਗ ਜੂ, 2 ਦਿਨ ਵੀ ਚੱਲ ਸਕਦੀ ਹੈ, 4 ਦਿਨ ਵੀ ਚੱਲ ਸਕਦੀ ਹੈ, ਉਹ ਤਾਂ ਲਗਾਤਾਰ ਹੀ ਚੱਲਣੀ ਜੀ ਹਾਲੇ।
ਹੂੰ ਜਦੋਂ ਤੱਕ ਲੋੜ ਆ ਉਦੋਂ ਤੱਕ ਖੜਨਗੇ।
ਜਦੋਂ ਤਾਂ ਲੋੜ ਹੈ 15-20 ਦਿਨ ਲਗਾਤਾਰ ਹੀ ਚੱਲਣੀ ਹੈ। ਇਹ ਤੋਂ ਬਾਅਦ ਕਪੂਰਥਲੇ ਡਿਸਟ੍ਰਿਕਟ ਜਾਣਾ ਸੀ ਜਿਹੜਾ ਹੈਗਾ, ਇਹ ਤੋਂ ਬਾਅਦ ਫਿਰ ਜਲਾਲਾਬਾਦ ਵੀ ਜਾਣਾ ਜਿਹੜਾ ਹੈਗਾ।
ਹੂੰ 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 ਹੂੰ
ਇਹ ਚੱਲਦੀ ਰਹਿਣੀ ਜੀ ਜਿਹੜੀ ਹੈਗੀ ਆ। ਹਾਂਜੀ, Thank you.
ਸੋ ਬਹੁਤ ਬਹੁਤ ਸ਼ੁਕਰੀਆ ਸਰ। ਸੋ ਬਿਲਕੁਲ, CGC university ਦੇ ਫਾਊਂਡਰ ਰਸਪਾਲ ਸਿੰਘ ਧਾਲੀਵਾਲ ਜੀ ਸਾਡੇ ਨਾਲ ਸੀ, ਜਿਨ੍ਹਾਂ ਦਾ ਕਹਿਣਾ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਹੈ, ਕਿਤੇ ਨਾ ਕਿਤੇ ਸਾਰਾ ਪੰਜਾਬ ਅੱਜ ਆਣ ਕੇ ਖੜ੍ਹ ਗਿਆ, ਤੇ ਅੱਜ CGC university ਦੇ ਵੱਲੋਂ ਵੀ ਅੱਜ ਜਿਹੜੇ ਕੁਝ ਟਰੱਕ ਰਾਹਤ ਸਮੱਗਰੀ ਵਜੋਂ ਇੱਥੋਂ ਭੇਜੇ ਗਏ ਨੇ, ਤੇ ਇਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਵਿਦਿਆਰਥੀ ਉਹਨਾਂ ਖੇਤਰਾਂ ਤੋਂ ਬਿਲੋਂਗ ਕਰਦੇ ਨੇ, ਉਹਨਾਂ ਦੀ ਮਦਦ ਦੇ ਲਈ, ਉਹਨਾਂ ਦੀ ਸਹਾਇਤਾ ਲਈ ਇਹਨਾਂ ਦੇ ਵੱਲੋਂ ਇੱਕ ਰਾਹਤ ਸਮੱਗਰੀ ਭੇਜੀ ਗਈ, ਜਿੱਥੇ ਉੱਥੇ ਹੀ ਦੂਸਰੇ ਪਾਸੇ ਜਿਹੜੀ ਹੈ ਕਿ ਸਕਾਲਰਸ਼ਿਪ ਵੀ ਜਿਹੜੀ ਹੈ ਉਹਨਾਂ ਵਿਦਿਆਰਥੀਆਂ ਨੂੰ ਦਿੱਤੀ ਜਾਏਗੀ। ਕੈਮਰਾ ਅਸ਼ੋਕ ਦੇ ਨਾਲ ਮੈਂ ਵਿਕਰਾਂਤ, Nirpakh Post.